ਬੰਦ ਕਰੋ ਬੰਦ ਕਰੋ ਬੰਦ ਕਰੋ ਇੱਥੇ ਰੱਖ ਲੱਖਾਂ ਹੱਕ ਇੱਥੇ ਰੱਖ ਲੱਖਾਂ ਹੱਕ ਇੱਥੇ ਰੱਖ ਲੱਖਾਂ ਹੱਕ ਰੱਖ ਲਵਾਗੇ ਇੱਕੇ ਦਾ ਲੋੜ ਪਈ ਦਾ ਚੁੱਤੀ ਦਾ ਰੱਖ ਲਵਾਗੇ ਇੱਕ ਰਵਾਗੇ ਲੋੜ ਪਈ ਤੇ ਚੁੱਤੀ ਦਾ ਲੰਬੇ ਸਮੇਂ ਤੋਂ ਬੇਰੁਜ਼ਗਾਰ ਮ੍ਰਿਤਕ ਆਸ਼ਰਿਤ ਸੰਘਰਸ਼ ਕਮੇਟੀ ਪੰਜਾਬ ਵੱਲੋਂ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਪਟਿਆਲਾ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਹੈ ਜਿਸ ਵਿੱਚ ਉਹਨਾਂ ਕਿਹਾ ਕਿ ਸਾਡਾ ਰੋਜ਼ਗਾਰ ਲੰਬੇ ਸਮੇਂ ਤੋਂ ਲਟਕਿਆ ਹੋਇਆ ਹੈ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਸਮੇਂ-ਸਮੇਂ ਤੇ ਪ੍ਰਸ਼ਾਸਨ ਨਾਲ ਕਈ ਮੀਟਿੰਗਾਂ ਵੀ ਕੀਤੀਆਂ ਪਰ ਕੋਈ ਹੱਲ ਨਹੀਂ ਨਿਕਲਿਆ ਜਿਸ ਕਾਰਨ ਅਸੀਂ ਆਪਣੀ ਹੜਤਾਲ ਅਣਮਿੱਥੇ ਸਮੇਂ ਲਈ ਸ਼ੁਰੂ ਕਰ ਦਿੱਤੀ ਹੈ ਜੋ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਦੇ ਬਾਹਰ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਸਾਨੂੰ ਕੋਈ ਹੱਲ ਨਹੀਂ ਮਿਲਦਾ ਪ੍ਰਸ਼ਾਸਨ ਵੱਲੋਂ ਪੁਖਤਾ ਭਰੋਸਾ ਨਹੀਂ ਦਿਵਾਇਆ ਜਾਂਦਾ ਮੇਰਾ ਨਾਮ ਰਜਨੀਸ਼ ਹੈ ਜੀ ਮੈਂ ਰੋਪੜ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਪੀਕੀ ਬੋਰਡ ਦੇ ਰਾਜ ਨੂੰ ਪੱਧਰ ਸੰਕਰ ਇਹ ਸਰ ਵੈਸੇ ਦੱਸਣ ਦੀ ਗੱਲ ਤਾਂ ਹੈ ਨਹੀਂ ਆ ਸਾਰੇ ਤੁਸੀਂ ਭਲੀ ਭਾਂਤ ਜਾਣਦੇ ਹੋ ਸਾਡਾ ਮਸਲਾ 20 ਤੋਂ 25 ਸਾਲ ਪੁਰਾਣਾ ਹੈ ਤੇ 20 ਤੋਂ 25 ਸਾਲ ਹੋ ਗਏ ਸਾਡੀ ਜੱਥੇਬੰਦੀ ਨੂੰ ਸੰਘਰਸ਼ ਕਰਦੇ ਹੋਏ ਤੇ ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ ਤੇ ਇਸ ਆਮ ਪਾਰਟੀ ਨੇ ਜਿਹਨੇ ਵਾਦਾ ਕੀਤਾ ਸੀ ਕਿ ਅਸੀਂ ਤੁਹਾਡਾ ਅਨਸਾਰ ਇਹ ਕੰਮ ਕਰਾਂਗੇ ਤੁਹਾਨੂੰ ਨੌਕਰੀ ਜੜਾਵਾਂਗੇ ਸਾਡਾ 6000 ਤੋਂ ਵੱਧ ਕੇਸ ਸੀ ਜਿਹਦੇ ਵਿੱਚ ਸਾਡਾ ਬੜੀ ਮੁਸ਼ਕਲ ਨਾਲ 100 ਜਾਂ 100 700 ਕੇਸ ਜਿਹੜਾ ਇਹ ਨੌਕਰੀ ਚ ਲੱਗਿਆ ਹੋਊਗਾ ਉਹਦਾ ਕਾਰਨ ਕਿ ਸਾਡੇ ਦੇ ਵਿੱਤੀ ਬੋਝ ਬਹੁਤ ਪੈ ਗਿਆ ਵਿੱਤੀ ਬੋਝ ਦੱਸੀ ਉਹਨੂੰ ਕਿਵੇਂ ਦਸੀਏ ਕਿ ਜਿਹੜੀ ਸਾਡੀ ਇੱਕ ਵਿਧਵਾ ਮਾਮਾ ਨੂੰ ਅ ਬੋਰਡ ਦੇ ਵੱਲੋਂ ਪੈਨਸ਼ਨ ਦਿੱਤੀ ਗਈ ਹੈ ਉਹਦੇ ਪਰਿਵਾਰ ਨੂੰ ਪਾਲਣ ਦੀ ਖਾਤਰ ਨਿਕ ਨਿਕੇ ਬੱਚਿਆਂ ਨੂੰ ਪਾਲਣ ਦੀ ਖਾਤਰ ਉਹ ਪੈਨਸ਼ਨ ਵਿੱਦ 12% ਇੰਟਰਸਟ ਦੇ ਨਾਲ ਵਾਪਸ ਮੰਗ ਰਹੇ ਹੈ ਜੀ ਜਿਹਦੇ ਕਰਕੇ ਸਾਡੇ ਸਾਰੇ ਬੱਚਿਆਂ ਦੇ ਮੂੰਹਾਂ ਦੇ ਵਿੱਚ ਉਹ ਸਰਕਾਰਾਂ ਨੇ ਇਹਨਾਂ ਬੋਰਡ ਨੇ 420 ਕਰਕੇ ਰੋਟੀ ਖੋਲੀ ਹੈ ਇਹ ਤਾਂ ਉਹੀ ਗੱਲ ਹੈ ਕਿ ਅ ਆਪਣਾ ਕਹਿਣਾ ਮੌਨਾ ਨਹੀਂ ਤੇ ਡੱਕਾ ਤੋੜਨਾ ਨਹੀਂ ਹੈਗਾ ਇਹਨਾਂ ਨੇ ਇੱਕ 21 ਅਕਤੂਬਰ 2022 ਨੂੰ ਪਾਲਿਸੀ ਕੱਢੀ ਹੈ ਜਿਹਦੇ ਵਿੱਚ ਇਹੋ ਜਿਹਾਂ ਅੜਚਣਾ ਇਹੋ ਜਿਹਾਂ ਸ਼ਰਤਾਂ ਰੱਖ ਦਿੱਤੀਆਂ ਕਿ ਅਸੀਂ ਉਹਨਾਂ ਨੂੰ ਪੂਰਾ ਨਹੀਂ ਕਰ ਸਕਦੇ ਆ ਔਰ ਜੇ ਪੂਰਾ ਜਿਹੜਾ ਕੋਈ ਕਰਦਾ ਹੈ ਤਾਂ ਉਹ 50 ਤੋਂ 60 ਲੱਖ ਰੁਪਏ ਦੇ ਕੇ ਨੌਕਰੀ ਲੈ ਸਕਦਾ ਹੈ ਉਹ ਵੀ ਸਾਲ ਦੇ ਵਿੱਚ ਵਿੱਚ ਜਿੱਦ ਤੋਂ ਜੇ ਆਪਾਂ ਸਾਲ ਦੇ ਵਿੱਚ 60 ਲੱਖ ਇਹਨਾਂ ਨੂੰ ਦੇਣਾ ਹੁੰਦਾ ਜਾਂ ਦੇ ਸਕਦੇ ਹੁੰਦੇ ਤਾਂ ਸਾਡੇ ਕੋਲ ਕੋ ਆਪ ਦਾ ਕਾਰਕਾ ਨਹੀਂ ਕਰ ਹੁੰਦਾ ਸੀ ਸੋ ਇਹ ਸਾਡੀ ਤਕਲੀਫ ਹੈ ਸਾਡੀ ਪਾਲਿਸੀ ਦੁਆਰਾ ਸ਼ੋਧ ਦੇ ਅਧੀਨ ਪੰਜਾਬ ਸਰਕਾਰ ਦੁਆਰੇ ਗਈ ਹੋਈ ਆ ਤੇ ਪੰਜਾਬ ਸਰਕਾਰ ਦੇ ਪਿਛਲੇ 3 ਮਹੀਨਿਆਂ ਦੇ ਵਿੱਚ ਅਸੀਂ 72 ਮੰਗ ਪੱਤਰ ਹਰੇਕ ਕੈਬਨਿਟ ਮਨਿਸਟਰ ਨੂੰ ਦੇ ਚੁੱਕੇ ਆ ਆ ਤੁਹਾਡੇ ਸਾਹਮਣੇ ਆ ਕੋਈ ਪੰਜਾਬ ਦਾ ਐਮਐਲ ਨਹੀਂ ਛੱਡਿਆ ਕੋਈ ਚੇਅਰਮੈਨ ਨਹੀਂ ਛੱਡਿਆ ਕੋਈ ਵਰਕਰ ਨਹੀਂ ਛੱਡਿਆ ਤੇ ਸਾਡੀ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ ਕਿਤੇ ਕਿਸੇ ਵੀ ਸੈੱਟ ਨੂੰ ਸੁਣਵਾਈ ਨਹੀਂ ਹੋਣ ਦਾ ਕਾਰਨ ਕੀ ਮੰਦਦੇ ਕਾਰਨ ਸਰਕਾਰਾਂ ਦੇ ਆਪ ਦੇ ਏਜੰਡੇ ਕਿਹੜਾ ਮੋੜਨਾ ਨਹੀਂ ਡੱਕਾ ਤੋੜਨਾ ਨਹੀਂ ਆ ਸੋ ਮੈਂ ਬੇਨਤੀ ਕਰਦਾ ਬਾਰ-ਬਾਰ ਇਹ ਸਾਡਾ ਜਿਹੜਾ ਸੰਘਰਸ਼ ਹੈ ਦਿਨ-ਪਰ-ਦਿਨ ਤਿੱਖਾ ਹੁੰਦਾ ਰਹੂਗਾ ਤੇ ਅਸੀਂ ਆਪਣੀ ਜਦੋਂ ਤੱਕ ਸਾਡੀ ਜਿੱਤ ਨਹੀਂ ਹੁੰਦੀ ਇਹ ਲੜਾਈ ਜਾਰੀ ਰੱਖਾਂਗੇ ਟੋਟਲ ਕਿੰਨੇ ਤੁਹਾਡੇ ਸਾਥੀ ਆ ਗਏ ਤਾਂ ਕਿੱਥੇ ਦੇ ਹੈਗੇ ਸਾਰੇ ਪੰਜਾਬ ਇਹ ਸਾਰੇ ਪੰਜਾਬ ਨਾਲ ਸੰਬੰਧ ਰੱਖਦੇ ਆ ਜੀ ਹਰੇਕ ਪਰਿਵਾਰ ਦੇ ਘਰ ਦੇ ਵਿੱਚੋਂ ਸਾਡੇ ਮੁਲਾਜ਼ਮਾਂ ਨੇ ਸ਼ਹੀਦੀਆਂ ਪਾਈਆਂ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਬਿਜਲੀ ਬੋਰਡ ਦੇ ਵਿੱਚ ਕੋਈ ਇਹੋ ਜਿਹਾ ਸੋਰਸ ਨਹੀਂ ਹੁੰਦਾ ਸੀ ਸਾਧਨ ਨਹੀਂ ਹੁੰਦਾ ਸੀ ਸਾਡੇ ਮਾਪਿਆਂ ਨੇ ਆਪਦੇ ਮੁੰਡੇ ਦੇ ਉੱਤੇ ਖੰਬੇ ਰੱਖ ਰੱਖ ਕੇ ਮਿਹਨਤਾਂ ਮਸ਼ੱਦਦਾ ਕਰ ਕਰਕੇ ਬਿਲਡਿੰਗ ਖੜੀ ਕੀਤੀ ਹੈ ਪੂਰੇ ਪੰਜਾਬ ਦੇ ਘਰਾਂ ਵਿੱਚ ਰੋਸ਼ਨੀ ਕੀਤੀ ਹੈ ਤੇ ਅੱਜ ਸਾਡੇ ਹੀ ਘਰ ਨੇਰੇ ਦੇ ਵਿੱਚ ਪਏ ਨੇ ਕੀ ਰਣਨੀਤੀ ਰਹੀ ਆ ਸਾਡੀ ਆਣ ਵਾਲੀ ਰਣਨੀਤੀ ਪਹਿਲਾਂ ਤਾਂ ਅਸੀਂ ਬੋਰਡ ਦਾ ਘਰਾਬ ਕਰ ਕੀਤਾ ਹੋਇਆ ਤੇ ਆਣ ਵਾਲੇ ਦਿਨਾਂ ਦੇ ਵਿੱਚ ਪੂਰੇ ਤਿੰਨੋਂ ਗੇਟਾਂ ਦਾ ਘਰਾਬ ਕਰਾਂਗੇ ਤੇ ਨਾਲ ਲੱਗਦਾ ਤੇ ਰੋਡ ਜਾੰਬੀ ਕਰਾਂਗੇ ਤੇ ਹੋ ਸਕਿਆ ਤੇ ਜਿੰਨੀ ਵੀ ਬਣਦੀ ਕਾਰਵਾਈ ਤਿੱਖੀ ਤੇਖੀ ਹੋਈ ਜ਼ਰੂਰ ਕਰਾਂਗੇ ਜੀ ਮੈਂ ਥੰਨਾ ਮੈਂ ਹਰਪਿਤਪੁਰ ਕਿਹੜੀਆਂ ਮੰਗਾਂ ਨੂੰ ਲੈ ਕੇ ਬਿਜਲੀ ਬੋਰਡ ਦੇ ਵਰਤ ਸਰ ਸਾਡੇ ਤੇ ਮਤਲਬ ਜਦੋਂ ਸਾਡੇ ਪੇਰੈਂਟਸ ਦੀ ਡੈਥ ਹੋਈ ਸੀਗੀ ਉਸ ਟਾਈਮ ਅਸੀਂ ਅਨਮੈਰਿਡ ਸੀਗੇ ਤੇ ਹੁਣ ਸਾਡੇ ਤੇ ਇਹ ਚੀਜ਼ ਮਤਲਬ ਉਹ ਕਰਤਾ ਕਿ ਅਸੀਂ ਮੈਰਿਡ ਹੋਣ ਕਰਕੇ ਸਾਨੂੰ ਨੌਕਰੀ ਨਹੀਂ ਦਿੱਤੀ ਜਾਣ ਜਊਗੀ ਤੇ ਕੀ ਨੀਤੀ ਰਹਿ ਗਈ ਆਣ ਮੇਰੇ ਟਾਈਮ ਦੇ ਸਰ ਨੀਤੀ ਇਹ ਕਿ ਜਦੋਂ ਤੱਕ ਸਾਡੀ ਸੋਧ ਪਾਲਸੀ ਸੋਧ ਹੋ ਕੇ ਬਾਹਰ ਨਹੀਂ ਆਉਂਦੀ ਅਸੀਂ ਤਰਨਾ 7000 200 ਸਾਥੀ ਹੈ ਤੁਹਾਡੇ ਜਿਹੜੇ ਸਰ ਸਾਡੇ ਸਾਥੀ 600 600 ਸਾਥੀ ਹੈ ਸਾਡਾ ਹਾਂਜੀ ਹਾਂਜੀ ਪੂਰੇ ਪੰਜਾਬ ਜਿਹਦਾ ਬੀਤੀ ਰਹੀ ਆਣ ਵੇਲੇ ਟਾਈਮ ਤੇ ਸਰ ਰਣਨੀਤੀ ਇਹ ਹੈ ਕਿ ਅਸੀਂ ਰੋਡ ਜਮ ਕਰਾਂਗੇ ਤੇ ਗੇਟ ਬੰਦ ਕਰਾਂਗੇ ਤਿੰਨੋਂ ਗੇਟ ਬੰਦ ਕਰਾਂਗੇ